ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹਿਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਇ ਚਲੀਐ ਦੂਖ। ਸੋ ਕਿਉ ਵਿਸਰੈ ਮੇਰੀ ਮਾਇ, ਸਾਚਾ ਸਾਹਿਬ ਸਾਚੈ ਨਾਇ। ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੈ ਆਖਨ ਪਾਹਿ, ਵੱਡਾ ਨ ਹੋਵੈ ਘਾਟ ਨਾ ਜਾਇ। ਨਾ ਉਹ ਮਰੈ ਨ ਹੋਵੈ ਸੋਗ, ਦੇਂਦਾ ਰਹੈ ਨਾ ਚੂਕੈ ਭੋਗ। ਗੁਣ ਇਹੋ ਹੋਰ ਨਾਹੀ ਕੋਇ, ਨਾ ਕੋ ਹੋਆ ਨਾ ਕੋ ਹੋਇ। ਜਿਵੜ ਆਪ ਤਿਵੜ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਖਸਮ ਵਿਸਾਰੇ ਤੇ ਕਮਜ਼ਾਤ, ਨਾਨਕ ਨਾਵੈ ਬਾਝ ਸਨਾਤ। ਇਸ ਪਾਵਨ ਸ਼ਬਦ ਦਾ, ਰਹਰਾਸ ਦਾ ਤੀਜਾ ਸ਼ਬਦ, ਇਸ ਦੀ ਰਹਾਉ ਦੀ ਪੰਕਤੀ ਹੈ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਇ। ਰਹਾਉ। ਉਹ ਪਰਮਾਤਮਾ ਮਨ ਤੋਂ ਕਿਉਂ ਵਿਸਰ ਜਾਏ? ਇਨਸਾਨ ਐਸੇ ਪਰਮਾਤਮਾ ਦੀ ਯਾਦ ਕਿਉਂ ਭੁਲਾਵੇ? ਸਾਚਾ ਸਾਹਿਬ ਸਾਚੈ ਨਾਇ, ਜਿਹੜਾ ਸੱਚਾ ਸਾਹਿਬ ਸਦਾ ਕਾਇਮ ਰਹਿਣ ਵਾਲੀ ਹਸਤੀ ਹੈ, ਉਹ ਮਾਲਕ ਜਿਹੜਾ ਕਦੇ ਮਰਦਾ ਮੁੱਕਦਾ ਨਹੀਂ, ਸਦਾ ਵਾਸਤੇ ਕਾਇਮ ਦਾਇਮ ਰਹਿੰਦਾ ਹੈ। ਸਾਚੈ ਨਾਇ, ਉਹਦਾ ਨਾਮ ਵੀ ਬੜਾ ਸੱਚਾ, ਉਹਦਾ ਨਾਮ ਵੀ ਬੜਾ ਉੱਚਾ ਹੈ। ਭਾਵ ਉਹਦੀ ਵਡਿਆਈ, ਉਹਦੇ ਗੁਣ ਵੀ ਬਹੁਤ ਵੱਡੇ ਨੇ, ਉਹ ਆਪ ਬਹੁਤ ਵੱਡਾ ਸਾਚਾ ਸਾਹਿਬ ਹੈ। ਐਸਾ ਪਰਮਾਤਮਾ ਇਨਸਾਨ ਨੂੰ ਕਿਉਂ ਭੁੱਲੇ? ਐਸਾ ਪਰਮਾਤਮਾ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਪਰਮੇਸ਼ਰ ਦੇ ਭੁੱਲਿਆਂ ਵਿਆਪਨ ਸਭੇ ਰੋਗ। ਤੋ ਹਰ ਬਿਸਰਤ ਸਦਾ ਖੁਆਰੀ, ਪਰਮਾਤਮਾ ਭੁੱਲਿਆਂ ਸਦਾ ਖੁਆਰੀ, ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ ਜਾਂ ਕੋ ਓਟ ਤੁਹਾਰੀ। ਜਿਨ੍ਹਾਂ ਨੂੰ ਤੇਰਾ ਆਸਰਾ ਹੁੰਦਾ, ਉਹਨਾਂ ਨੂੰ ਕੋਈ ਧੋਖਾ ਨਹੀਂ ਲੱਗਦਾ, ਪਰ ਜਿਹੜੇ ਤੈਨੂੰ ਭੁੱਲ ਜਾਂਦੇ ਨੇ, ਉਹਨਾਂ ਨੂੰ ਖੁਆਰੀ ਸਹਿਣੀ ਪੈਂਦੀ ਹੈ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਉਹ ਤੇ ਮਿਹਨਤ ਕਰਕੇ ਗਏ ਦੁਨੀਆ ਤੋਂ ਜਿਨ੍ਹਾਂ ਨੇ ਨਾਮ ਧਿਆਇਆ। ਪਰ ਜਿਹੜੇ ਨਾਮ ਨਹੀਂ ਧਿਆਉਂਦੇ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਹਰ ਵਿਸਰਤ ਤੇਰੇ ਗੁਣ ਗਲਿਆ, ਪਰਮਾਤਮਾ ਨੂੰ ਭੁੱਲਿਆਂ ਸਾਡੇ ਅੰਦਰੋਂ ਆਤਮਿਕ ਗੁਣ ਜਿਹੜੇ ਗਲ ਜਾਂਦੇ ਨੇ, ਅਲੋਪ ਹੋ ਜਾਂਦੇ ਨੇ। ਅਸੀਂ ਗਵਾਰਾਂ ਵਾਲਾ ਜੀਵਨ ਜਿਉਣਾ ਸ਼ੁਰੂ ਹੋ ਜਾਂਦੇ ਹਾਂ। ਇਸ ਲਈ ਉਸ ਪਰਮਾਤਮਾ ਨੂੰ ਕਦੇ ਨਹੀਂ। ਸੋ ਕਿਉ ਵਿਸਰੈ ਜੇ ਘਾਲ ਨਾ ਪਾਣੈ, ਸੋ ਕਿਉ ਵਿਸਰੈ ਜੇ ਕੀਆ ਜਾਣੈ, ਸੋ ਕਿਉ ਵਿਸਰੈ ਜਿਨ ਸਭ ਕੀ ਦੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ। ਜਿਸ ਦੀ ਬਖਸ਼ਿਸ਼ ਨਾਲ ਅਸੀਂ ਇਹ ਜੀਵਨ ਜਿਉ ਰਹੇ ਹਾਂ। ਜਦੋਂ ਸਾਡੇ ਅੰਦਰੋਂ ਉਸ ਦੀ ਅੰਸ਼ ਆਤਮਾ ਦਾ ਵਿਛੋੜਾ ਹੋ ਜਾਏਗਾ, ਸਰੀਰ ਮਿੱਟੀ ਦੀ ਢੇਰੀ ਰਹਿ ਜਾਏਗਾ।
ਕੋਈ ਰਿਸ਼ਤਾ ਨਾਤਾ ਵੀ ਐਸਾ ਨਹੀਂ ਜਿਹੜਾ ਹਰ ਵੇਲੇ ਹਰ ਵੇਲੇ ਸਾਡੇ ਨਾਲ ਹੋਵੇ। ਕਿਸੇ ਨਾ ਕਿਸੇ ਥਾਂ ਤੇ ਅਸੀਂ ਇਕੱਲੇ ਹੁੰਦੇ ਹਾਂ, ਪਰ ਉਹ ਪਰਮਾਤਮਾ ਉੱਥੇ ਵੀ ਸਾਨੂੰ ਇਕੱਲੇ ਨਹੀਂ ਛੱਡਦਾ, ਉੱਥੇ ਵੀ ਅੰਗ ਸੰਗ ਹੁੰਦਾ ਹੈ। ਅਸੀਂ ਇਕੱਲੇ ਵੀ ਜਿੱਥੇ ਕੋਈ ਕੰਮ ਕਾਜ ਕਰ ਰਹੇ ਹਾਂ ਤਾਂ ਉਹਦੀ ਸ਼ਕਤੀ ਨਾਲ ਹੀ ਕਰ ਰਹੇ ਹਾਂ, ਉਹਦੀ ਅੰਦਰ ਜਿਹੜੀ ਸਤਿਆ ਟਿਕੀ ਉਹਦੇ ਨਾਲ ਹੀ ਕਰ ਰਹੇ ਹਾਂ। ਇਸ ਲਈ ਐਸਾ ਪਰਮਾਤਮਾ ਇਨਸਾਨ ਕਿਉਂ ਭੁਲਾ ਦਿੰਦਾ ਹੈ? ਗੁਰੂ ਸਾਹਿਬ ਤੇ ਕਹਿੰਦੇ ਨੇ, ਆਖਾਂ ਜੀਵਾਂ, ਮੈਂ ਤੇ ਉਸਦਾ ਨਾਮ ਆਖਦਾ, ਉਸਦਾ ਸਿਮਰਨ ਕਰਦਾ ਹਾਂ, ਉਹਦੇ ਬਾਰੇ ਕੁਝ ਮੁਖ ਉਚਾਰਨ ਕਰਦਾ ਹਾਂ ਤੇ ਮੈਂ ਜਿਉਂਦਾ ਹਾਂ। ਮੈਂ ਆਪਣੇ ਆਪ ਨੂੰ ਜਿਉਂਦਿਆਂ ਵਿੱਚ ਗਿਣਦਾ ਹਾਂ। ਵਿਸਰੈ ਮਰ ਜਾਉ, ਜਦੋਂ ਮੈਨੂੰ ਭੁੱਲ ਜਾਂਦਾ ਹੈ ਤੇ ਮੈਂ ਮੋਇਆਂ ਸਮਾਨ ਹੋ ਜਾਂਦਾ, ਮੇਰੀ ਆਤਮਿਕ ਜ਼ਿੰਦਗੀ ਮਰਨ ਲੱਗ ਪੈਂਦੀ ਹੈ, ਮੈਂ ਆਤਮਿਕ ਤੌਰ ਤੇ ਮਰਨ ਲੱਗ ਪੈਂਦਾ। ਵਿਸਰੈ, ਇੱਥੇ ਵਿਸਰੇ ਨਹੀਂ ਪੜ੍ਹਨਾ, ਵਿਸਰੇ ਨਹੀਂ, ਵਿਸਰੈ ਮਰ ਜਾਉ। ਜਦੋਂ ਮੈਨੂੰ ਭੁੱਲ ਜਾਂਦਾ ਹੈ ਤੇ ਮੈਂ ਮਰਨ ਹਾਕਾ ਹੋ ਜਾਂਦਾ। ਆਖਣ ਔਖਾ ਸਾਚਾ ਨਾਉ, ਪਰਮਾਤਮਾ ਦਾ ਨਾਮ ਆਖਣਾ ਬੜਾ ਔਖਾ ਕੰਮ ਹੈ। ਇਨਸਾਨ ਦੁਨਿਆਵੀ ਗੱਲਾਂ ਕਰਦਾ ਹੈ, ਦੁਨਿਆਵੀ ਕਥਾ ਵਾਰਤਾ ਕਰਦਾ ਹੈ ਤੇ ਉਹ ਦਿਸਦਾ ਸੰਸਾਰ ਹੈ, ਇਹਦੇ ਨਾਲ ਮੋਹ ਪੈਂਦਾ ਹੈ। ਉਹ ਨਿਰੰਕਾਰ ਪ੍ਰਭੂ ਜੋ ਇਹਨਾਂ ਨੇਤਰਾਂ ਨਾਲ ਦਿਸਦਾ ਨਹੀਂ, ਇਸ ਲਈ ਉਹਦੇ ਨਾਲ ਪਿਆਰ ਨਹੀਂ ਪੈਂਦਾ। ਪਿਆਰ ਤੋਂ ਬਿਨਾਂ ਉਹਦਾ ਨਾਮ ਨਹੀਂ ਜਪਿਆ ਜਾਂਦਾ। ਇਸ ਲਈ ਆਖਣੇ ਔਖਾ ਸਾਚਾ ਨਾਉ, ਉਹ ਸੱਚਾ ਨਾਮ ਆਖਣਾ ਬੜਾ ਔਖਾ ਹੈ। ਪਰ ਜੇ ਕਿਤੇ ਆਖਣ ਦੀ ਵਾਦੀ ਪੈ ਜਾਏ, ਇਹ ਸੁਭਾਅ, ਇਹ ਬਖਸ਼ਿਸ਼ ਹੋ ਜਾਏ, ਇਸ ਤੋਂ ਵੱਡੀ ਦਾਤ ਕੋਈ ਨਹੀਂ ਹੈ। ਕੋਈ ਦੁਨੀਆ ਦਾ ਖਜ਼ਾਨਾ, ਕੋਈ ਦੁਨੀਆ ਦੇ ਰਾਜ ਪਾਟ ਦਾ ਮੁਕਾਬਲਾ ਨਹੀਂ ਕਰ ਸਕਦੇ, ਜੇ ਪ੍ਰਭੂ ਦੀ ਯਾਦ ਹਿਰਦੇ ਵਿੱਚ ਟਿਕ ਜਾਵੇ, ਵਸ ਜਾਵੇ। ਕਿਉਂਕਿ ਉਸ ਸੱਚੇ ਨਾਮ ਦੀ ਭੁੱਖ ਪਿਆਸ ਪੈਦਾ ਹੋਣੀ ਚਾਹੀਦੀ ਹੈ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾ ਕੈ ਬਲ ਬਲ ਜਾਸ। ਬਈ ਜਿਸ ਬੰਦੇ ਨੂੰ ਖਾਲੀ ਦਰਸ਼ਨ ਦੀ ਪਿਆਸ ਹੀ ਲੱਗੀ ਹੈ, ਜੇ ਦਰਸ਼ਨ ਹੋਏ ਕਿ ਨਹੀਂ ਹੋਏ, ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਮੈਂ ਉਹਦੇ ਬਲਿਹਾਰ ਜਾਵਾਂ। ਇੱਥੇ ਵੀ ਕਹਿੰਦੇ ਨੇ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਇ ਚਲੀਐ ਦੂਖ। ਅਗਰ ਕਿਸੇ ਨੂੰ ਸੱਚੇ ਨਾਮ ਦੀ ਭੁੱਖ ਲੱਗ ਜਾਏ, ਭਾਈ ਹੈ ਬੜਾ ਔਖਾ ਕੰਮ ਹੈ, ਉਹ ਆਖਣੇ ਔਖਾ ਸਾਚਾ ਨਾਮ। ਪਰ ਜੇ ਸਾਚੇ ਨਾਮ ਕੀ ਲਾਗੈ ਭੂਖ, ਸੱਚੇ ਨਾਮ ਦੀ ਭੁੱਖ ਲੱਗ ਪਏ, ਕਿਸੇ ਨੂੰ ਆਪਣੇ ਅੰਦਰ ਇਹ ਜ਼ਰੂਰਤ ਮਹਿਸੂਸ ਹੋ ਜਾਏ, ਤਾਂਘ ਮਹਿਸੂਸ ਹੋ ਜਾਏ ਕਿ ਮੈਂ ਨਾਮ ਤੋਂ ਬਿਨਾਂ ਨਹੀਂ ਜੀ ਸਕਦਾ, ਨਾਮ ਬਿਨਾਂ ਨਹੀਂ ਜੀਵਿਆ ਜਾਏ, ਨਹੀਂ ਜੀਆ ਜਾ ਸਕਦਾ। ਇਸ ਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰਿਆ। ਇਸ ਜੀਵਾਤਮਾ ਨੂੰ ਕੋਈ ਹੋਰ ਥਾਂ ਨਹੀਂ ਹੈ, ਸ਼ਬਦ ਲੱਗ ਕੇ ਹੀ ਆਪਣਾ ਆਪ ਸਵਾਰ ਸਕਦਾ ਹੈ। ਇਹ ਸਮਝ ਆ ਜਾਏ ਤੇ ਭੁੱਖ ਲੱਗ ਜਾਏ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਇ ਚਲੀਐ ਦੂਖ। ਇਸ ਭੁੱਖ ਦੇ ਸਦਕਾ ਸਾਰੇ ਦੁੱਖ ਖਾਧੇ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਇਨਸਾਨ ਕੋਈ ਦੁੱਖ ਮਹਿਸੂਸ ਨਹੀਂ ਕਰਦਾ, ਸਾਰੇ ਦੁੱਖ ਸਹਿਣ ਦਾ ਜਿਗਰਾ ਹੋ ਜਾਂਦਾ ਹੈ। ਜੇ ਸੱਚੇ ਨਾਮ ਦੀ ਭੁੱਖ ਲੱਗ ਜਾਏ, ਬੰਦਾ ਐਸਾ ਆਤਮਿਕ ਆਨੰਦ ਮਾਣਦਾ ਹੈ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਪਰਮਾਤਮਾ ਨਾਮ ਦੀ ਤਿਲ ਜਿੰਨੀ ਵੀ ਵਡਿਆਈ, ਭਾਵ ਇੱਕ ਨਿਮਖ ਵੀ ਅਗਰ ਪਰਮਾਤਮਾ ਨਾਮ ਲਿਆ ਜਾਏ ਤੇ ਉਹਦਾ ਮੁੱਲ ਨਹੀਂ ਪੈ ਸਕਦਾ। ਸਾਚੇ ਨਾਮ ਕੀ ਤਿਲ ਵਡਿਆਈ, ਇੱਕ ਤਿਲ ਜਿੰਨੀ ਨਾਮ ਜਪਣ ਦੀ ਵੀ ਇੰਨੀ ਬੜੀ ਵਡਿਆਈ ਹੈ। ਆਖ ਥਕੇ ਕੀਮਤ ਨਹੀਂ ਪਾਈ। ਬੜੇ ਬੜੇ ਉਸਦਾ ਨਾਮ ਆਖ ਆਖ ਕੇ ਥੱਕ ਗਏ, ਪਰ ਕੋਈ ਉਸਦੇ ਨਾਮ ਦੀ ਕੀਮਤ ਨਹੀਂ ਪਾ ਸਕਦਾ। ਪਰਮਾਤਮਾ ਨਾਮ ਸਿਮਰਨ ਬੜੀ ਬੇਅੰਤ ਦਾਤ ਹੈ, ਬੜੀ ਅਮੁੱਲੀ ਦਾਤ ਹੈ। ਜੇ ਕਿਸੇ ਨੂੰ ਪਲ ਭਰ ਵੀ ਮਿਲ ਜਾਏ, ਤੋ ਕਿਨ ਕਾ ਇਕ ਜੀ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨ ਆਵੈ। ਉਸ ਇਨਸਾਨ ਦੀ ਆਤਮ ਅਵਸਥਾ ਦੀ ਹਾਲਤ ਗਿਆਨ ਗਤ ਬਿਆਨ ਨਹੀਂ ਕੀਤੀ ਜਾ ਸਕਦੀ, ਜਿਹਨੂੰ ਪਲ ਭਰ ਲਈ ਵੀ ਉਹ ਪਰਮਾਤਮਾ ਮਨ ਵਿੱਚ ਆ ਕੇ ਟਿਕਦਾ, ਯਾਦ ਆਉਂਦਾ। ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੈ ਘਾਟ ਨਾ ਜਾਏ। ਅਸੀਂ ਆਖਣ ਪਾਹੇ ਨੂੰ ਪਾਏ ਪੜ੍ਹ ਜਾਂਦੇ ਹਾਂ, ਪਾਏ ਦਾ ਉਹ ਫਿਰ ਈੜੀ ਨਾਲ ਬਣਿਆ ਪਾਏ, ਪਰ ਇੱਥੇ ਆਖਿਰ ਤੇ ਹਾਹੇ ਨੂੰ ਸਿਹਾਰੀ ਹੈ। ਜੇ ਸਭ ਮਿਲ ਕੇ ਆਖਣ ਪਾਹੇ, ਉਸ ਨੂੰ ਨਾਮ ਆਖਣ ਵਾਲੇ, ਉਹਦਾ ਸਿਮਰਨ ਕਰਨ ਵਾਲੇ, ਉਹਦੇ ਬਾਰੇ ਕਥਾ ਵਾਰਤਾ ਕਰਨ ਵਾਲੇ ਸਾਰੇ ਵੀ ਮਿਲ ਕੇ ਅਗਰ ਉਹਦੀ ਗੁਣਗਾਨ ਆਖਣ, ਉਹਦੀ ਵਡਿਆਈਆਂ ਆਖਣ, ਵੱਡਾ ਨਾ ਹੋਵੈ ਘਾਟ ਨਾ ਜਾਏ। ਇਹਦੇ ਨਾਲ ਕੋਈ ਉਹਦੀ ਵਡਿਆਈ ਵਧ ਨਹੀਂ ਜਾਂਦੀ, ਉਹ ਕੋਈ ਵੱਡਾ ਨਹੀਂ ਹੋ ਜਾਂਦਾ। ਤੇ ਜੇ ਕੋਈ ਨਾ ਆਖੇ, ਉਹਨੂੰ ਨਾ ਕੋਈ ਯਾਦ ਕਰੇ ਤਾਂ ਉਹ ਘਟ ਨਹੀਂ ਜਾਂਦਾ। ਉਹ ਆਪਣੇ ਆਪ ਵਿੱਚ ਸਦਾ ਵਾਸਤੇ ਇੱਕੋ ਰੂਪ, ਜੁਗ ਜੁਗ ਏਕੋ ਵੇਸ ਰੂਪ ਵਿੱਚ ਉਹ ਮੌਜੂਦ ਹੈ। ਉਹਨੂੰ ਨਾ ਤੇ ਆਪਣੀ ਕੋਈ ਵਡਿਆਈ ਦੀ ਸ਼ੌਂਕ ਹੈ ਤੇ ਨਾ ਕੋਈ ਵਡਿਆਈ ਨਾ ਕਰੇ ਤੇ ਕਿਸੇ ਨਾਲ ਉਹ ਵੈਰ ਕਰਦਾ ਹੈ। ਇਹ ਉਹਦੀਆਂ ਵਡਿਆਈਆਂ ਕਰਕੇ, ਉਹਦੀ ਸਿਫਤ ਸਲਾਹ ਕਰਕੇ ਅਸੀਂ ਆਪਣਾ ਜੀਵਨ ਉੱਚਾ ਕਰ ਲੈਂਦੇ ਹਾਂ, ਇਹਦਾ ਲਾਭ ਸਾਨੂੰ ਹੈ। ਪ੍ਰਭੂ ਤਾਂ ਆਪਣੇ ਆਪ ਵਿੱਚ ਟਿਕਿਆ ਹੋਇਆ ਹੈ, ਉਸ ਨੂੰ ਕਿਸੇ ਚੀਜ਼ ਦੀ ਕੋਈ ਤਾਂਘ ਨਹੀਂ ਹੈ, ਕੋਈ ਭੁੱਖ ਨਹੀਂ ਹੈ। ਨਾ ਉਹ ਮਰੈ ਨਾ ਹੋਵੈ ਸੋਗ। ਉਹ ਇੱਕ ਐਸੀ ਹਸਤੀ ਹੈ, ਨਾ ਕਦੇ ਮਰਦਾ ਨਹੀਂ, ਉਹਦਾ ਕੋਈ ਸੋਗ ਨਹੀਂ ਹੋ ਸਕਦਾ। ਇਹਦਾ ਮਤਲਬ ਜੋ ਜੀਵ ਸੰਸਾਰ ਤੇ ਆ ਕੇ ਦਿਸੇ, ਇਨਸਾਨੀ ਰੂਪ ਹੀ ਸੰਸਾਰ ਤੇ ਆ ਕੇ ਦਿਸੇ, ਦੇਵੀ ਦੇਵਤੇ, ਪੀਰ ਅਵਤਾਰ, ਕੁਝ ਵੀ ਗੁਰੂ ਪੀਰ ਜੋ ਵੀ ਹੋਏ, ਉਹ ਸਭ ਦਿਸਦੇ ਸਨ। ਉਹ ਸੰਸਾਰ ਤੇ ਹੋਏ, ਫਿਰ ਸਰੀਰ ਕਰਕੇ ਉਹ ਚਲੇ ਗਏ। ਅੱਜ ਸਰੀਰ ਕਰਕੇ ਉਹਨਾਂ 'ਚ ਕੋਈ ਨਹੀਂ ਦਿਸਦਾ। ਪਰ ਉਹ ਪਰਮਾਤਮਾ ਐਸਾ, ਉਸਦਾ ਕੋਈ ਸਰੀਰ ਹੀ ਨਹੀਂ ਹੈ ਤਾਂ ਨਾਸ ਕੀ ਹੋਣਾ ਹੈ? ਨਾ ਉਹ ਮਰੈ ਨਾ ਹੋਵੈ ਸੋਗ, ਨਾ ਕਦੇ ਮਰਦਾ ਮੁੱਕਦਾ ਹੈ, ਨਾ ਉਹਦੇ ਲਈ ਕਦੇ ਕੋਈ ਸੋਗ ਹੁੰਦਾ ਹੈ। ਦੇਂਦਾ ਰਹੈ ਨਾ ਚੂਕੈ ਭੋਗ। ਉਹ ਸਦਾ ਕਾਇਮ ਦਾਇਮ ਰਹਿ ਕੇ ਸਾਰੇ ਸੰਸਾਰ ਨੂੰ ਰਿਜ਼ਕ ਦੇ ਰਿਹਾ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦਾ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਹਦੇ ਭੰਡਾਰੇ ਭਰੇ ਪਏ ਨੇ, ਦੇਂਦੇ ਉਹਦੀ ਕੋਈ ਤੋਟ ਨਹੀਂ ਆਉਂਦੀ। ਉਹ ਦੇਂਦਾ ਰਹੈ, ਸਦਾ ਦਿੰਦਾ ਰਹਿੰਦਾ, ਨਾ ਚੂਕੈ ਭੋਗ। ਉਹਦੀ ਜਿਹੜੀ ਦਿੱਤੀ ਹੋਈ ਦਾਤਾਂ ਨੇ, ਇਹਨਾਂ ਦੀ ਕਦੇ ਸਮਾਪਤੀ ਨਹੀਂ ਹੁੰਦੀ, ਇਹਨਾਂ ਦਾ ਕਦੇ ਭੋਗ ਨਹੀਂ ਪੈਂਦਾ। ਸਦਾ ਵਾਸਤੇ ਦਾਤਾਂ ਉਹਦੀਆਂ ਬਖਸ਼ਿਸ਼ਾਂ ਚੱਲਦੀਆਂ ਰਹਿਣਗੀਆਂ। ਗੁਣ ਇਹੋ ਹੋਰ ਨਾਹੀ ਕੋਈ। ਇਹੋ ਹੀ ਉਸਦਾ ਬਹੁਤ ਵੱਡਾ ਗੁਣ ਹੈ ਕਿ ਉਸ ਵਰਗਾ ਕੋਈ ਹੋਰ ਹੈ ਹੀ ਨਹੀਂ। ਉਹਦੇ ਵਰਗਾ ਕੋਈ ਦਾਤਾ ਨਹੀਂ, ਉਹਦੇ ਵਰਗਾ ਕੋਈ ਮਹਾਨ ਨਹੀਂ, ਉਹਦੇ ਵਰਗੇ ਕੋਈ ਗੁਣਾਂ ਦਾ ਮਾਲਕ ਨਹੀਂ। ਉਹ ਹੈ ਹੀ ਸਭ ਤੋਂ ਵੱਡਾ, ਉਹਦੇ ਬਰਾਬਰ ਦੀ ਕੋਈ ਹਸਤੀ ਹੈ ਹੀ ਨਹੀਂ। ਗੁਣ ਇਹੋ ਹੋਰ ਨਾਹੀ ਕੋਈ, ਕੋਈ ਹੋਰ ਉਹਦੇ ਵਰਗਾ ਨਹੀਂ ਹੈ। ਨਾ ਕੋ ਹੋਆ ਨਾ ਕੋ ਹੋਏ, ਨਾ ਕੋਈ ਕਦੇ ਹੋਇਆ ਤੇ ਨਾ ਕੋਈ ਅੱਗੇ ਹੋਏਗਾ। ਇਸ ਤੋਂ ਪਿੱਛੇ ਵੀ ਉਸ ਵਰਗਾ ਕੋਈ ਨਹੀਂ ਸੀ ਤੇ ਅੱਗੇ ਵੀ ਕੋਈ ਨਹੀਂ ਹੋਏਗਾ। ਉਹ ਹੀ ਸਭ ਤੋਂ ਵੱਡਾ ਮਹਾਨ ਹਸਤੀ ਹੈ। ਜਿਵੜ ਆਪ ਤੇਵੜ ਤੇਰੀ ਦਾਤ। ਉਹ ਜਿੰਨਾ ਵੱਡਾ ਆਪ ਹੈ, ਜਿਸ ਦੀ ਵਡਿਆਈ, ਜਿਹਦੇ ਅੰਤ ਪਾਰਾਵਾਰ ਹੀ ਕੋਈ ਨਹੀਂ, ਉਹ ਅਗੰਮ ਅਗਾਧ ਬੋਧ ਹਸਤੀ, ਉਹ ਜੈਸਾ ਉਹ ਆਪ ਹੈ, ਇੰਨੀ ਉਸ ਦੀ ਦਾਤ ਵੀ ਬੜੀ ਵੱਡੀ ਹੈ। ਉਹਦੀਆਂ ਦਾਤਾਂ ਦੇਣ ਦਾ ਤਰੀਕਾ, ਉਹਦੀ ਦਾਤਾਂ ਦੇਣ ਦਾ ਉਹਦਾ ਇਹ ਇੰਤਜ਼ਾਮ, ਉਹਦਾ ਇਹ ਸੰਸਾਰ ਦਾ ਨਿਜ਼ਾਮ, ਇਹਦਾ ਵੀ ਕੋਈ ਅੰਤ ਪਾਰਾਵਾਰ ਨਹੀਂ। ਉਹ ਜਿੰਨਾ ਵੱਡਾ ਉਹ ਆਪ ਹੈ, ਤੇਵੜ ਤੇਰੀ, ਇੰਨੀ ਵੱਡੀ ਉਹਦੀ ਦਾਤ ਵੀ ਹੈ। ਉਹਦੀਆਂ ਦਾਤਾਂ ਦੇ ਦੇ ਕੇ ਕੋਈ ਦਾਤਾਂ ਵੀ ਤੋਟ ਨਹੀਂ ਆਉਂਦੀ।
ਕਿਉਂਕਿ ਜਿਸ ਨੇ ਜਿਨ ਦਿਨ ਕਰ ਕੇ ਕੀਤੀ ਰਾਤ, ਜਿਸ ਨੇ ਇਹ ਦਿਨ ਬਣਾਏ, ਫਿਰ ਰਾਤਾਂ ਕੀਤੀਆਂ। ਦਿਨ ਭਰ ਬੰਦਾ ਕੰਮਾਂ ਧੰਦਿਆਂ 'ਚ ਉਲਝਿਆ ਰਹਿੰਦਾ ਹੈ, ਰਾਤ ਨੂੰ ਥੱਕ ਹਾਰ ਕੇ ਆ ਕੇ ਸੌਂ ਕੇ ਆਪਣੇ ਜਿਸਮ ਨੂੰ ਰੈਸਟ ਦੇ ਕੇ ਫਿਰ ਦੁਬਾਰਾ ਸਵੇਰੇ ਤਾਜ਼ਾ ਕਰਦਾ ਹੈ। ਤੋ ਇਹ ਦਿਨ ਰਾਤ ਜਿਸ ਨੇ ਬਣਾਏ ਨੇ, ਉਹ ਪਰਮਾਤਮਾ ਇੰਨਾ ਸ਼ਕਤੀਸ਼ਾਲੀ ਹੈ, ਇਹ ਗ੍ਰਹਿ ਬਣਾਏ ਜਿਸ ਦੇ ਕਾਰਨ ਦਿਨ ਰਾਤ ਬਣਦੇ ਨੇ। ਤੋ ਉਹ ਇੰਨੀ ਵੱਡੀ ਉਸਦੀ ਮਿਹਰ ਹੈ। ਖਸਮ ਵਿਸਾਰੇ ਤੇ ਕਮਜ਼ਾਤ, ਐਸੇ ਮਿਹਰਾਂ ਵਾਲੇ ਦਾਤੇ ਨੂੰ, ਐਸੇ ਖਸਮ ਮਾਲਕ ਨੂੰ ਅਗਰ ਕੋਈ ਵਿਸਾਰਦਾ ਹੈ, ਕੋਈ ਭੁੱਲਦਾ ਹੈ, ਤੇ ਕਮਜ਼ਾਤ, ਉਹ ਅਸਲ 'ਚ ਨੀਵੀਂ ਜਾਤ ਦਾ ਹੈ। ਕਮਜ਼ਾਤ, ਜੱਜੇ ਪੈਰ ਬਿੰਦੀ ਜ਼ਾਤ ਬੋਲਣਾ ਚਾਹੀਦਾ। ਜਾਤ ਦਾ ਮਤਲਬ ਹੈ ਜਾਣਾ। ਜਿਸ ਤਰ੍ਹਾਂ ਜਨਮ ਬਿਰਥਾ ਜਾਤ ਰੰਗ ਮਾਇਆ ਕੇ, ਇੱਥੇ ਬਿਰਥਾ ਜਾਤ ਪੜ੍ਹਨਾ, ਜਾਤ ਮਾਇਨੇ ਬਿਰਥ, ਬੇਅਰਥ ਚਲਾ ਜਾਂਦਾ ਹੈ। ਜਾਤ, ਜਾਤ ਤੋਂ ਭਾਵ ਜਾਣਾ। ਪਰ ਜਦੋਂ ਅਸੀਂ ਜ਼ਾਤ ਪਾਤ ਵਾਸਤੇ ਇਸ ਲਫ਼ਜ਼ ਨੂੰ ਇਸਤੇਮਾਲ ਕਰਦੇ ਹਾਂ, ਉਦੋਂ ਜੱਜੇ ਪੈਰ ਬਿੰਦੀ ਲਗਾ ਕੇ ਜ਼ਾਤ ਪੜ੍ਹਨਾ ਚਾਹੀਦਾ, ਜ਼ਾਤ, ਕਮਜ਼ਾਤ। ਖਸਮ ਵਿਸਾਰੇ, ਜਿਹੜੇ ਪ੍ਰਮਾਤਮਾ ਨੂੰ ਭੁਲਾਉਂਦੇ ਨੇ, ਉਹ ਨੀਵੀਂ ਜਾਤ ਦੇ ਨੇ, ਕਮ ਜਾਤ ਨੇ। ਉਹਨਾਂ ਨੂੰ ਨੀਵਾਂ ਆਖੋ, ਉਹਨਾਂ ਨੂੰ ਨੀਵਾਂ ਨਾ ਆਖੋ ਜੋ ਜਨਮ ਕਰਕੇ ਅਖੌਤੀ ਕਿਸੇ ਨੀਵੀਂ ਜਾਤ ਵਿੱਚ ਹੈ ਜੀ, ਇਹ ਨੀਵਾਂ ਜੀ, ਨੀਚ ਹੈ ਜੀ, ਇਹ ਵੈਸ਼ ਹੈ, ਇਹ ਸ਼ੂਦਰ ਹੈ। ਐਸਾ ਗੁਰਮਤਿ ਦਾ ਕੋਈ ਸਿਧਾਂਤ ਨਹੀਂ। ਗੁਰਮਤਿ ਵਿੱਚ ਕੋਈ ਨੀਚ ਨਹੀਂ, ਕੋਈ ਊਚ ਨਹੀਂ, ਸਭ ਇੱਕ ਬਰਾਬਰ ਹਨ, ਪਰਮਾਤਮਾ ਨੇ ਪੈਦਾ ਕੀਤੇ। ਕਰਮਾਂ ਕਰਕੇ ਕੋਈ ਆਪਣੇ ਆਪ ਨੂੰ ਨੀਵਾਂ ਬਣਾ ਲੈਂਦਾ, ਆਪਣੇ ਆਤਮ ਅਵਸਥਾ ਨੀਵੀਂ ਕਰ ਲੈਂਦਾ ਹੈ। ਉਹਨਾਂ ਲਈ ਗੁਰੂ ਜੀ ਕਹਿੰਦੇ ਨੇ ਕਿ ਜਿਹੜੇ ਪਰਮਾਤਮਾ ਨੂੰ ਭੁਲਾ ਕੇ ਕੇਵਲ ਦੁਨਿਆਵੀ ਧੰਦਿਆਂ 'ਚ ਉਲਝੇ ਪਏ ਨੇ, ਉਹ ਕਮਜ਼ਾਤ ਨੇ, ਉਹਨਾਂ ਨੂੰ ਨੀਵੀਂ ਜ਼ਾਤ ਵਾਲਾ ਸਮਝੋ। ਨਾਨਕ ਨਾਵੈ ਬਾਝ ਸਨਾਤ। ਸਨਾਤ ਤੋਂ ਮਤਲਬ ਹੁੰਦਾ ਨੀਵੀਂ ਜਾਤ ਵਾਲਾ, ਨੀਵੇਂ ਅਸਲੇ ਵਾਲਾ। ਉਹ ਨੀਵੀਂ ਜਾਤ ਇਸ ਕਰਕੇ ਨਹੀਂ ਹੈ ਕਿ ਕਿਸੇ ਐਸੇ ਘਰ ਜੰਮਿਆ ਜਿਹੜਾ ਨੀਵਾਂ ਘਰ ਹੈ ਜਾਂ ਨੀਚ ਕੋਈ ਕੌਮ ਹੈ ਉਹਦੇ ਘਰ, ਨਹੀਂ, ਐਸਾ ਨਹੀਂ ਹੈ। ਉਹ ਸਨਾਤ ਤਾਂ ਹੈ, ਨੀਵੀਂ ਜ਼ਾਤ ਵਾਲਾ ਤਾਂ ਹੈ ਵੀ ਉਹਦੇ ਕਰਮ ਨੀਚ ਹਨ, ਉਹਦੇ ਕਰਮ ਮਾੜੇ ਨੇ, ਮਾੜੇ ਕਰਮ ਕਰਦਾ, ਕੁਦਰਤ ਦੇ ਉਲਟ ਰੱਬੀ ਰਜ਼ਾ ਵਿੱਚ ਨਹੀਂ, ਜਿਹੜਾ ਉਹ ਦਿਲੋਂ ਮਨੋਂ ਤੁਰਨ ਦਾ ਯਤਨ ਨਹੀਂ ਕਰਦਾ ਤੇ ਕੁਦਰਤ ਦੇ ਹੁਕਮਾਂ ਦੇ ਉਲਟ ਕੰਮ ਕਰਦਾ ਹੈ, ਇਸ ਲਈ ਉਹ ਨੀਵੀਂ ਜ਼ਾਤ ਵਾਲਾ ਹੈ, ਉਹ ਕਮਜ਼ਾਤ ਹੈ। ਤੋ ਅਸੀਂ ਨਫ਼ਰਤ ਉਹਦੇ ਨਾਲ ਵੀ ਨਹੀਂ ਕਰ ਸਕਦੇ। ਉਹਨੂੰ ਵੀ ਨੀਵਾਂ ਨੀਵਾਂ ਆਖ ਕੇ, ਘਟੀਆ ਆਖ ਕੇ, ਮਾੜੇ ਔਗਣਾਂ ਭਰਿਆ ਆਖ ਕੇ ਅਸੀਂ ਉਹਦੇ ਨਾਲ ਵੀ ਨਫ਼ਰਤ ਨਹੀਂ ਕਰ ਸਕਦੇ। ਉਹਦੇ ਨਾਲ ਰਹਿਮਦਿਲੀ ਕਰਕੇ, ਕਿਆਸ ਕਰਕੇ, ਤਰਸ ਕਰਕੇ ਉਹਨੂੰ ਵੀ ਆਤਮ ਗੁਣ ਬਖਸ਼ਣ ਦੀ ਕੋਸ਼ਿਸ਼ ਕਰੀਏ, ਆਤਮ ਗੁਣਾਂ ਦੀ ਉਹਦੇ ਨਾਲ ਵਿਚਾਰ ਕਰੀਏ, ਪ੍ਰਭੂ ਦੀ ਵਡਿਆਈ ਉਹਨੂੰ ਦੱਸੀਏ। ਇਸੇ ਵਾਸਤੇ ਤੇ ਧਰਮ ਦਾ ਪ੍ਰਚਾਰ ਕੀਤਾ ਜਾਂਦਾ ਹੈ। ਸਿੱਖ ਨੂੰ ਹੁਕਮ ਹੀ ਆਪ ਜਪੈ, ਅਵਰ ਨਾਮ ਜਪਾਵੈ। ਅਵਰਾਂ ਨੂੰ ਇਸੇ ਵਾਸਤੇ ਨਾਮ ਜਪਾਣਾ ਹੈ ਬਈ ਕੋਈ ਨੀਵੇਂ ਪੱਧਰ ਦਾ ਨਾ ਰਹੇ, ਸਾਰਿਆਂ ਦਾ ਆਤਮਿਕ ਜੀਵਨ ਉੱਚਾ ਹੋ ਜਾਏ, ਐਸੀ ਸਾਡੇ ਤੇ ਮਿਹਰ ਹੋ ਜਾਏ, ਅਸੀਂ ਇਸ ਯੋਗ ਹੋ ਜਾਈਏ, ਆਪਣਾ ਜੀਵਨ ਉੱਚਾ ਸੁੱਚਾ ਕਰਕੇ ਸੰਸਾਰ ਦੇ ਉੱਚਾ ਸੁੱਚਾ ਕਰ ਲਈਏ। ਤੋ ਇਹ ਸ਼ਬਦ ਸਾਨੂੰ ਇਹ ਦ੍ਰਿੜ ਕਰਵਾਉਂਦਾ ਹੈ ਕਿ ਕਿਸੇ ਵੀ ਸੂਰਤ ਪਰਮਾਤਮਾ ਦਾ ਨਾਮ ਭੁਲਾਣਾ ਨਹੀਂ ਚਾਹੀਦਾ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।